ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਹੁਕਮ ਬਾਰੇ ਭਗਤ ਜੀ ਸਮਝਾਉਂਦੇ ਨੇ, ਆਪਾਂ ਹੁਕਮ ਤੱਕ ਕਿਵੇਂ ਪਹੁੰਚਣਾ ਹੈ। ਬਾਣੀ ਉਹੀ ਤਾਂ ਗਿਆਨ ਕਰਾਉਂਦੀ ਆ ਆਪਾਂ ਨੂੰ ਭਾਈ। ਯਾ ਯੁਗ ਮੇ ਏਕੇ ਕੋ ਆਇਆ ਜਨਮਤ ਮੋਹਿਆ, ਮੋਹਣੀ ਮਾਇਆ ਮਾਇਆ ਨੇ ਮੋਹ ਲਏ। ਹੁਣ ਫਿਰ ਇੱਕ ਹੋਣਾ, ਗੁਰਸ਼ਬਦ ਦਾ ਗਿਆਨ ਲੈ ਕੇ ਆਪਾਂ ਮਾਇਆ ਪਾਰ ਕਰ ਜਾਣੀ ਆ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੈ। ਗੁਰ ਸ਼ਬਦ ਦਾ ਗਿਆਨ, ਸੱਚ ਦਾ ਗਿਆਨ, ਸਤਿਗੁਰ ਦਾ ਗਿਆਨ, ਉਹ ਤੋਂ ਬਿਨਾਂ ਕਿਵੇਂ ਪਾਰ ਪਾਵਾਂਗੇ ਆਪਾਂ? ਆਪਣੀ ਮਤ ਨਾਲ ਅੱਜ ਤੱਕ ਕੋਈ ਨਹੀਂ ਨਿਕਲਿਆ ਭਾਈ। ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੂ ਚਲਾਣਾ। ਆਓ ਸਾਰੇ ਮਿਲ ਕੇ ਆਪਾਂ ਭਗਤ ਜੀ ਕੀ ਸਮਝਾਉਂਦੇ ਨੇ। ਉਦਕ ਸਮੁੰਦਰ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵੇਂਗੇ, ਸੁੰਨੇ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਏ ਜਾਵੇਂਗੇ। ਜਿਵੇਂ ਸਮੁੰਦਰ ਦੇ ਵਿੱਚ ਉਦਕ ਪਾਣੀ ਲਹਿਰਾਂ ਉੱਠਦੀਆਂ ਨੇ, ਹੁੰਦਾ ਤਾਂ ਪਾਣੀ ਹੈ ਪਰ ਉਹ ਲਹਿਰਾਂ ਦਾ ਰੂਪ। ਐਵੇਂ ਜੀਵ ਆਤਮਾ ਆਪਣੇ ਮੂਲ ਤੋਂ ਅਲੱਗ ਹੋਈ ਸੀ। ਹਰ ਵਿਸਰ ਸਦਾ ਖੁਆਰੀ, ਹਰ ਵਿਸਰ ਤੇਰੇ ਗੁਣ ਗਲਿਆ। ਪਰਮੇਸ਼ਰ ਤੋਂ ਭੁੱਲਿਆਂ ਵਿਆਪਣ ਸਭੇ ਰੋਗ, ਇਹਨੂੰ ਰੋਗ ਸੀਗੇ ਸਰੀਰਾਂ ਦੇ, ਚੁਰਾਸੀ ਲੱਖ ਜੂਨੀ 'ਚ ਘੁੰਮਦਾ ਸੀ ਜੀਵ। ਜਿਹੜੇ ਇਹਨੂੰ ਸਮਝ ਲੈਣਗੇ, ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਣਗੇ, ਉਹ ਸਮਾ ਜਾਣਗੇ ਉਹਦੇ ਵਿੱਚ। ਜਿਵੇਂ ਲਹਿਰਾਂ ਉੱਠੀਆਂ ਸੀਗੀਆਂ ਪਰ ਸੀ ਤਾਂ ਪਾਣੀ ਹੈ ਭਾਈ, ਇਵੇਂ ਆਤਮਾ ਪਰਾਤਮਾ 'ਚ ਲੈ ਹੋ ਜਾਂਦੀ ਹੈ। ਸੁੰਨੇ ਸੁੰਨ ਮਿਲਿਆ ਸਮਦਰਸੀ, ਜਿਹੜੇ ਸਮਦਰਸੀ ਹੋ ਜਾਂਦੇ ਨੇ, ਸਾਰਿਆਂ ਨੂੰ ਸਮਦ੍ਰਿਸ਼ਟੀ ਦੇਖਦੇ ਨੇ, ਪਵਨ ਰੂਪ ਹੋਏ ਜਾਵਾਂਗੇ, ਉਹਦੇ ਰੂਪ ਹੋ ਜਾਣਗੇ। ਬਾਹਰ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੇ ਕਾ ਹੁਕਮੇ ਬੂਝ ਸਮਾ। ਹੁਕਮ ਨਹੀਂ ਆਉਣਾ ਹੈ, ਜਨਮ ਮਰਨ ਹੁਕਮ ਹੈ, ਤਾਂ ਹੁਕਮ ਸਮਝ ਲਿਆ ਫਿਰ ਆਉਣਾ ਕਿੱਥੇ ਆਪਾਂ? ਜੇ ਆਪਾਂ ਹੁਕਮ 'ਚ ਹੀ ਸਮਾ ਜਾਣਾ ਵਾ, ਪਰ ਕਿਵੇਂ ਸਮਾਵਾਂਗੇ ਹੁਕਮ ਦੇ ਵਿੱਚ? ਗੁਰ ਸ਼ਬਦ ਦਾ ਗਿਆਨ ਸਾਡੇ ਮਨ ਨੂੰ ਜਕੜ ਦਿੰਦਾ ਹੈ। ਗੁਰ ਸ਼ਬਦ ਦੇ ਗਿਆਨ 'ਚ ਇੰਨੀ ਸ਼ਕਤੀ ਹੈ, ਸਾਡਾ ਮੋਹ ਦਾ ਜਾਲ ਕੱਟ ਦਿੰਦਾ ਹੈ। ਆਪਣੀ ਮੱਤ ਨਾਲ ਨਹੀਂ ਕੱਟ ਸਕਦੇ ਆਪਾਂ। ਗੁਰ ਕੀ ਮੱਤ ਤੁਲੇ ਹੋਏ ਆਣੇ, ਭਗਤੀ ਬਿਨਾਂ ਬੈ ਡੂਬੇ ਸਿਆਣੇ। ਇਹ ਗੁਰ ਕੀ ਮੱਤ ਆਪਾਂ ਅਪਣਾਉਣੀ ਹੈ, ਆਪਣੀ ਮੱਤ ਦਾ ਤਿਆਗ ਕਰਨਾ ਹੈ। ਫਿਰ ਉਸ ਤੋਂ ਬਾਅਦ ਗੁਰ ਸ਼ਬਦ ਦੇ ਗਿਆਨ ਤੋਂ ਬਾਅਦ ਬੁੱਧੀ ਸੂਝਵਾਨ ਹੋ ਜਾਂਦੀ ਹੈ, ਮਨ ਚੁੱਪ ਕਰ ਜਾਂਦਾ ਹੈ। ਉਹਨੂੰ ਹੀ ਮਰਨਾ ਕਹਿੰਦੇ ਆ, ਸ਼ਬਦ ਮਰੈ ਫਿਰ ਜੀਵੇ ਫੁਨ ਹੀ। ਫਿਰ ਇਹਦੀ ਜਿਹੜੀ ਹੈਗੀ ਜੀਵਨ ਅਵਸਥਾ ਉਹ ਇਹਨੂੰ ਮਿਲਦੀ ਹੈ। ਜਿਹੜੀ ਅੰਦਰ ਇੱਛਾ ਉੱਠਦੀਆਂ ਨੇ ਉਹ ਕਾਲ ਹੈ। ਸਾਡੀ ਇੱਛਾ ਦੇ ਨਾਲ ਥੋੜ੍ਹੀ ਸੰਸਾਰ ਚੱਲਦਾ ਹੈ, ਸਾਡੀ ਇੱਛਾ ਦੇ ਨਾਲ ਸੂਰਜ ਆਉਂਦਾ ਜਾਂ ਪਾਣੀ, ਹਵਾ। ਨਹੀਂ ਭਾਈ, ਇਹੀ ਤਾਂ ਗਲਤੀ ਕਰ ਰਹੇ ਹਾਂ ਅਸੀਂ। ਹੁਕਮ 'ਚ ਹੋ ਰਿਹਾ ਸਾਰਾ ਕੁਛ, ਮਨ ਨੂੰ ਮਨਾਉਣਾ ਉਹੀ ਬਾਣੀ ਗਿਆਨ ਦਿੰਦੀ ਆ ਆਪਾਂ ਨੂੰ। ਮਨ ਮੰਨਦਾ ਨਹੀਂ ਹੈਗਾ, ਮੰਨਦਾ ਨਹੀਂ, ਫਿਰ ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚੇ ਹੋਣ ਤੈਨੂੰ ਕਾਲ ਆ ਜਾਂਦਾ, ਫਿਰ ਮੰਨਦਾ। ਫਿਰ ਭਗਤ ਜੀ ਕਹਿੰਦੇ ਸਮਾਂ ਨਿਕਲ ਗਿਆ ਭਾਈ। ਕਹੋ ਕਬੀਰ ਤਬ ਹੀ ਨਰ ਜਾਗੈ, ਜਬ ਜਮ ਕਾ ਡੰਡ ਮੂੰਹ ਮੇ ਲਾਗੇ। ਉੱਠਦਾ ਤਾਂ ਹੈ ਪਰ ਜਾਨੂੰ ਸਮਾਂ ਨਿਕਲ ਜਾਂਦਾ।
ਆਵਣ ਜਾਣਾ ਹੁਕਮ ਤਿਸੇ ਕਾ, ਹੁਕਮੇ ਬੂਝ ਸਮਾਵੇਂਗੇ। ਸੁਖਮਨੀ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਚਾਰ ਪਦਾਰਥਾਂ ਦਾ ਆਪਣਾ ਵਿਸ਼ਾ ਨਹੀਂ, ਆਪਾਂ ਤਾਂ ਮਾਇਆ ਮੰਗਦੇ ਹਾਂ। ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ ਹੈ, ਸਾਡੇ ਮੰਗਣ ਨਾਲ ਆਉਂਦੀ ਹੈ ਤਾਂ ਫਿਰ ਕੰਮ ਕਾਰ ਕਸਮ ਕਰਨੇ ਆ ਭਾਈ। ਨਹੀਂ ਭਾਈ, ਇਹ ਗਲਤੀ ਕਰਨੀ। ਇਹ ਚਾਰ ਪਦਾਰਥਾਂ ਦੀ ਆਪਾਂ ਪ੍ਰਾਪਤੀ ਕਰਨੀ ਹੈ। ਗੁਰਸ਼ਬਦ ਚੋਂ ਆਪਾਂ ਨੂੰ ਪਹਿਲਾਂ ਗਿਆਨ ਹੋਊ, ਫਿਰ ਮੁਕਤੀ, ਦੋ ਪਦਾਰਥ ਮਿਲ ਜਾਂਦੇ ਨੇ, ਸੰਸਾਰ ਚੋਂ ਆਪਣਾ ਖਹਿੜਾ ਛੁੱਟ ਜਾਂਦਾ ਹੈ। ਅਸੀਂ ਆਤਮਾ ਤੋਂ ਕੋਰੇ ਬੈਠੇ ਹਾਂ, ਭੇਖ ਕਰਕੇ ਪੂਰੇ ਹੋਏ ਬੈਠੇ ਹਾਂ, ਸਤਿਗੁਰੂ ਵੀ ਬਣੇ ਬੈਠੇ ਹਾਂ, ਸੰਤ, ਕੋਈ ਡਿਗਰੀ ਛੱਡੀ ਹੀ ਨਹੀਂ ਅਸੀਂ, ਗੁਰਮੁਖ। ਇਹ ਸਾਰੇ ਭਾਈ ਨਿਰਾਕਾਰ ਦੁਨੀਆ ਦੇ, ਅਤਰੀਬ ਦੁਨੀਆ ਦੀ ਅਵਸਥਾ ਦੇ ਨਾਂ ਨੇ। ਹੁਕਮ 'ਚ ਸਮਾਉਣਾ ਆਪਾਂ। ਹੁਕਮ ਕੀ ਹੈ? ਨਾਮ। ਸਾਧ ਸੰਗਤੀ ਕੈਸੇ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਓ। ਸਤਿਗੁਰ ਤੋਂ ਹੀ ਪਤਾ ਲੱਗੂ, ਸੱਚ ਦੀ ਬਾਣੀ ਤੋਂ। ਹੁਕਮ ਹੀ ਤਾਂ ਨਾਮ ਹੈ। ਜੋ ਧੁਰ ਕੀ ਬਾਣੀ ਸੁਣਦੀ ਹੈ ਸਾਨੂੰ, ਉਹ ਹੁਕਮ ਹੈ, ਉਹੀ ਤਾਂ ਸ਼ਕਤੀ ਹੈ। ਨਾਮੇ ਉਤਪਤ ਨਾਮੇ ਪਰਲ, ਉਹ ਸਮਾਉਣਾ ਆਪਾਂ, ਉਹ ਤੀਜਾ ਪਦਾਰਥ ਹੈ। ਜਦੋਂ ਸਮਾ ਜਾਂਦੇ ਹਾਂ, ਫਿਰ ਜਨਮ ਹੁੰਦਾ, ਆਤਮਾ ਆਪਦਾ ਰੂਪ ਫਿਰ ਪ੍ਰਾਪਤ ਕਰ ਲੈਂਦੀ, ਸੱਚਖੰਡ ਦੇ ਵਾਸੀ ਬਣ ਜਾਂਦੇ ਨੇ, ਉਹ ਚੌਥਾ ਵਾ ਜਨਮ। ਰਹਾਉ। ਜਬ ਚੂਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੇਂਗੇ। ਦਰਸ਼ਨ ਛੋੜ ਪੈ ਸਮਦਰਸੀ, ਏਕੋ ਨਾਮ ਤੇ ਏਕੋ ਹੁਕਮ। ਨਾਮ ਕੀ? ਏਕੋ ਹੁਕਮ, ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਜਿਤ ਹਮ ਲਾਏ ਤਿਤ ਹੀ ਲਾਗੇ, ਤੈਸਾ ਕਰਮ ਕਮਾਏ। ਹੁਕਮ ਹੈ, ਸੱਚ ਦਾ ਬਿਆਨ ਕਰਨਾ ਹੈ, ਸੱਚ ਦਾ ਜਸ ਕਰਨਾ ਹੈ। ਅਸਰ ਕੁਛ ਵੀ ਹੋਵੇ, ਸੱਚ ਬੋਲਣਾ ਔਖਾ ਤਾਂ ਹੈ, ਆਖ ਔਖਣ ਔਖਾ ਸਾਚਾ ਨਾਉ, ਆਖਣਾ ਔਖਾ ਤਾਂ ਹੈ, ਪਰ ਪਿੱਛੇ ਬੈਠਾ ਬਾਪ, ਹੁਕਮ ਬੈਠਾ ਹੈ। ਉਹ ਦੇਖੀ ਹੈ ਤੁਸੀਂ, ਗੁਰੂ ਭਗਤ ਸਾਹਿਬਾਨਾਂ ਨੇ ਕੈਸੇ ਕੈਸੇ ਸਮਿਆਂ 'ਚ ਪ੍ਰਚਾਰ ਕੀਤਾ। ਅੱਜ ਆਪਣੇ ਕੋਲ ਰੱਬੀ ਬਾਣੀ ਹੈ, ਆਓ ਸਾਰੇ ਇਹਦੇ ਨਾਲ ਜੁੜ ਕੇ ਆਪਾਂ ਵੀ ਉਹੀ ਕਰਮ ਕਿਰਪਾ ਲਈਏ ਉਹਦੀ। ਹਰ ਜੀ ਕਿਰਪਾ ਕਰੇ ਜੋ, ਕੀ ਕਹਿੰਦੇ ਭਗਤ ਜੀ? ਹਰ ਜੀ ਉਹ ਕਿਰਪਾ ਕਰੇ। ਉਹ ਅਸੀਂ ਲੈਂਦੇ ਨਹੀਂ ਸੀ ਤਾਂ ਲੋਕਾਂ ਦੇ ਕਿਰਪਾ ਕਰਦੇ। ਉਹ ਕਿਰਪਾ ਭਾਈ ਲੈਣੀ ਆ ਆਪਾਂ ਤਾਂ ਉਹ ਲੋਕਾਂ ਤੇ ਕਿਰਪਾ ਕਰਨ ਲੱਗ ਗਏ। ਹਰ ਜੀਉ ਕਰੇ ਕਿਰਪਾ ਆਪਣੀ ਤੋਂ, ਗੁਰ ਕੇ ਸ਼ਬਦ ਸਮਾਵੇਂਗੇ। ਆ ਗਿਆ ਨਾ ਗੁਰ ਕਾ ਸ਼ਬਦ, ਗਿਆਨ 'ਚ ਹੀ ਲੈ ਹੋ ਜਾਂਦੀ ਹੈ, ਆਤਮਾ ਪਰਾਤਮਾ ਇੱਕ ਹੋ ਜਾਂਦੇ ਆ ਭਾਈ। ਜੀਵਤ ਮਰੋ ਮਰੋ ਫੁਨ ਜੀਵੋ, ਪੁਨ ਰਪ ਜਨਮ ਨਾ ਹੋਈ, ਫਿਰ ਜਨਮ ਮਰਨ ਕੱਟਿਆ ਜਾਂਦਾ ਹੈ। ਪੁੰਨਾਂ ਪਾਪਾਂ ਵਾਲਾ ਜਨਮ ਹੈ, ਸਰੀਰ ਬਦਲਨੇ। ਕਹੋ ਕਬੀਰ ਜੋ ਨਾਮ ਸਮਾਨੇ, ਸੁਨ ਰਿਹਾ ਲਿਵ ਸੋਈ। ਜਿਹੜੇ ਨਾਮ 'ਚ ਸਮਾ ਗਏ, ਹੁਕਮ ਸਮਾ ਗਏ, ਉਹਨਾਂ ਦਾ ਧਿਆਨ ਲੱਗਿਆ ਹੋਇਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਜੁੜੀਏ, ਐਸੇ ਗੁਰਸਿੱਖਾਂ ਗੁਰਸਿੱਖਾਂ ਦੀ ਸੰਗਤ ਕਰੀਏ ਜਿਹੜੇ ਨਾਮ ਨਾਲ ਜੁੜੇ ਹੋਏ ਨੇ, ਹੁਕਮ ਨਾਲ ਜੁੜੇ ਹੋਏ ਨੇ। ਆਪਾਂ ਅਰਦਾਸ ਵੀ ਰੋਜ਼ ਕਰਦੇ ਹਾਂ, ਸੇਈ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ, ਤੇਰਾ ਨਾਮ ਚਿੱਤ ਆਵੇ। ਫਿਰ ਮੁੜ ਕੇ ਪੋਚਾ ਮਾਰ ਦਿੰਦੇ ਹਾਂ, ਮੇਰੇ ਕੰਨੀ ਵੀ ਖਿਆਲ ਰੱਖੀ, ਫਿਰ ਅਰਦਾਸ ਕਰਿ ਆਉਂਦੇ ਹਾਂ। ਸਾਡੀ ਅਰਦਾਸ ਕਰਨਾ ਮਿਲਦਾ, ਫਿਰ ਕੰਮ ਕਾਰ ਨੂੰ ਕਰਨੇ ਭਾਈ। ਨਹੀਂ ਇਹ ਗਲਤੀਆਂ ਕਰਨੀਆਂ ਨਹੀਂ, ਫਿਰ ਕਾਲ ਨੇ ਆ ਜਾਣਾ, ਕਾਲ ਨੇ ਦਸਤਕ ਦੇ ਦੇਣਾ ਵਾ।
ਫਿਰ ਇੱਕ ਨਹੀਂ ਚੱਲਣੀ ਹੈਗੀ। ਰਾਜਾ ਪਰਜਾ ਸਭ ਕਰ ਮਾਰੇ ਐਸੋ ਕਾਲ ਬਡਾਨੀ ਰੇ। ਆਓ ਸਾਰੇ ਮਿਲ ਕੇ ਆਪਾਂ ਵੀ ਇਹ ਪ੍ਰਾਪਤੀ ਕਰੀਏ, ਹੁਕਮ ਦੀ ਵਿੱਚ ਲੀਨ ਹੋਈਏ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।